ਪੰਜਾਬ ਸਕੂਲ ਸਿੱਖਿਆ ਬੋਰਡ ਦਸਵੀਂ ਕਲਾਸ ਦੇ ਆਏ ਨਤੀਜਿਆਂ ਵਿੱਚ ਸਰਕਾਰੀ ਹਾਈ ਸਕੂਲ ਘੁੰਗਰਾਲੀ ਰਾਜਪੂਤਾਂ ਦੀ ਵਿਦਿਆਰਥਣ ਮਹਿਕਪ੍ਰੀਤ ਕੌਰ ਨੇ ਬਲਾਕ ਖੰਨਾ ਵਿੱਚੋਂ ਪਹਿਲਾ ਅਤੇ ਪੰਜਾਬ ਵਿੱਚੋਂ ਚੌਦ੍ਹਵਾਂ ਰੈਂਕ ਪ੍ਰਾਪਤ ਕਰਕੇ ਪਿੰਡ ਵਾਸੀਆਂ, ਮਾਤਾ ਪਿਤਾ ਅਤੇ ਸਕੂਲ ਦਾ ਨਾਂ ਰੋਸ਼ਨ ਕੀਤਾ ਹੈ। ਮਹਿਕਪ੍ਰੀਤ ਕੌਰ ਦਾ ਨਤੀਜਾ ਆਉਣ ਤੋਂ ਬਾਅਦ ਸਕੂਲ ਵਿੱਚ ਸਕੂਲ ਸਟਾਫ, ਪਿੰਡ ਵਾਸੀਆਂ ਅਤੇ ਇਲਾਕੇ ਦੇ ਲੋਕਾਂ ਵੱਲੋਂ ਉਸ ਨੂੰ ਭਰਵਾਂ ਪਿਆਰ ਸਤਿਕਾਰ ਦੇ ਕੇ ਨਿਵਾਜਿਆ ਗਿਆ ਅਤੇ ਉਸ ਨੂੰ ਫੁੱਲਾਂ ਦੇ ਹਾਰਾਂ ਨਾਲ ਲੱਦ ਦਿੱਤਾ ਗਿਆ। ਮਹਿਕਪ੍ਰੀਤ ਕੌਰ ਇਸ ਪਿੰਡ ਦੀ ਹੋਣਹਾਰ ਵਿਦਿਆਰਥਣ ਹੈ, ਜਿਸ ਨੂੰ ਪਿੰਡ ਵਾਸੀਆਂ ਵੱਲੋਂ ਖੁੱਲ੍ਹੀ ਜੀਪ ਤੇ ਬਿਠਾ ਕੇ ਸਾਰੇ ਪਿੰਡ ਵਿੱਚ ਸਵਾਗਤ ਕੀਤਾ ਗਿਆ ਅਤੇ ਥਾਂ ਥਾਂ ਤੇ ਪਿੰਡ ਵਾਸੀਆਂ ਨੇ ਆਪਣੀ ਇਸ ਹੋਣਹਾਰ ਧੀ ਨੂੰ ਬਹੁਤ ਹੀ ਪਿਆਰ ਤੇ ਮੁਹੱਬਤ ਦਿੱਤੀ। ਮਹਿਕਪ੍ਰੀਤ ਕੌਰ ਇੱਕ ਆਮ ਸਧਾਰਨ ਘਰ ਦੀ ਵਿਦਿਆਰਥਣ ਹੈ। ਤੁਸੀਂ ਵੀ ਦੇਖੋ ਉਸ ਦੇ ਸਨਮਾਨ ਦੀਆਂ ਤਸਵੀਰਾਂ।
ਮਹਿਕਪ੍ਰੀਤ ਹੈ ਪਿੰਡ ਦੀ ਸ਼ਾਨ, ਸਾਨੂੰ ਇਸ ਤੇ ਪੂਰਾ ਮਾਣ। ਮਹਿਕ ਦੀ ਹੈ ਪਿੰਡ ਦੀ ਸ਼ਾਨ, ਸਾਨੂੰ ਇਸ ਤੇ ਪੂਰਾ ਮਾਣ। ਅਸੀਂ ਮੈਰਿਟ ਲੀਹਾਂ ਪਾਈਆਂ ਨੇ, ਸਾਡੇ ਪਿੰਡ ਨੂੰ ਵਧਾਈਆਂ ਨੇ। ਅਸੀਂ ਮੈਰਿਟ ਲੀਹਾਂ ਪਾਈਆਂ ਨੇ, ਸਾਡੇ ਪਿੰਡ ਨੂੰ ਵਧਾਈਆਂ ਨੇ। ਸਾਡੇ ਟੀਚਰ ਸਾਡਾ ਮਾਣ, ਸਾਡੇ ਘਰ ਘਰ ਵਿੱਚ ਹੈ ਗੱਲ ਚੱਲੀ।
ਸਕੂਲ ਦੇ ਸਟਾਫ, ਵਿਦਿਆਰਥੀਆਂ ਨੇ ਖੁਸ਼ੀ ਵਿੱਚ ਬੱਚੀ ਦੇ ਨਾਲ ਸਾਰੇ ਪਿੰਡ ਦਾ ਚੱਕਰ ਲਗਾਇਆ। ਬੱਚਿਆਂ ਨੇ ਖੁਸ਼ੀ ਵਿੱਚ ਭੰਗੜੇ ਪਾਏ ਅਤੇ ਮਹਿਕਪ੍ਰੀਤ ਕੌਰ ਦੇ ਹੱਕ ਵਿੱਚ ਆਕਾਸ਼ ਗਜਾਊ ਨਾਅਰੇਬਾਜ਼ੀ ਕਰਕੇ ਹੋਰ ਬੱਚਿਆਂ ਨੂੰ ਵੀ ਪ੍ਰੇਰਿਤ ਕਰਨ ਦਾ ਸਬੱਬ ਪੈਦਾ ਕੀਤਾ। ਇਸ ਮੌਕੇ ਬੱਚੀ ਮਹਿਕਪ੍ਰੀਤ ਨੂੰ ਕੌਰ ਨੇ ਖੁੱਲ੍ਹੀ ਜੀਪ ਤੇ ਖੜ੍ਹੇ ਹੋ ਕੇ ਥਾਂ ਥਾਂ ਤੇ ਨਗਰ ਨਿਵਾਸੀਆਂ ਦਾ ਸਵਾਗਤ ਕਬੂਲ ਕੀਤਾ। ਇਸ ਮੌਕੇ ਬੱਚੀ ਮਹਿਕਪ੍ਰੀਤ ਕੌਰ ਨੇ ਆਪਣੇ ਜੀਵਨ ਸੰਘਰਸ਼ ਤੇ ਚਾਨਣਾ ਪਾਇਆ।
ਮਹਿਕਪ੍ਰੀਤ ਕੌਰ ਹੈ ਜੀ। ਮੈਂ ਸਰਕਾਰੀ ਹਾਈ ਸਮਾਰਟ ਸਕੂਲ ਘੁੰਗਰਾਲੀ ਰਾਜਪੂਤਾ ਸਕੂਲ ਦੀ ਵਿਦਿਆਰਥਣ ਹਾਂ। ਇਹਦੇ ਵਿੱਚੋਂ ਪੰਜਾਬ ਦੇ ਵਿੱਚੋਂ ਚੌਦ੍ਹਵਾਂ ਰੈਂਕ ਪ੍ਰਾਪਤ ਕੀਤਾ ਤੇ ਸਾਢੇ ਛੇ ਸੌ ਦੇ ਵਿੱਚੋਂ ਛੇ ਸੌ ਛੱਤੀ ਨੰਬਰ, ਸਤਾਨਵੇਂ ਪੁਆਇੰਟ ਪਚਾਸੀ ਪਰਸੈਂਟ ਅੰਕ ਪ੍ਰਾਪਤ ਕੀਤੇ ਨੇ। ਮੈਂ ਅੱਗੇ ਡਾਕਟਰ ਬਣਨਾ ਚਾਹੁੰਦੀ ਹਾਂ ਜੀ।
ਕਿੱਦਾਂ ਸਕੂਲ ਦੇ ਵਿੱਚੋਂ ਕਿੱਦਾਂ ਦੀ ਸਿੱਖਿਆ ਮਿਲੀ ਆ ਤੁਹਾਨੂੰ?
ਸਾਡੇ ਸਕੂਲ ਦੇ ਵਿੱਚੋਂ ਸਾਡਾ ਮਿਹਨਤੀ ਸਟਾਫ ਦਾ ਹੱਥ ਹੈ ਇਹਦੇ ਪਿੱਛੇ, ਮੇਰੇ ਮਾਤਾ ਪਿਤਾ ਤੇ ਮੇਰੇ ਦਾਦਾ ਜੀ ਦਾ ਹੱਥ ਆ। ਉਹਨਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ, ਤਾਂ ਹੀ ਮੈਂ ਇਹ ਕਰਕੇ ਦਿਖਾਇਆ।
ਕਿਵੇਂ ਕਿਵੇਂ ਬੇਟਾ, ਕਿੰਨੀ ਕੁ ਪੜ੍ਹਦੀ ਹੁੰਦੀ ਸੀ, ਕਿੱਦਾਂ ਪੜ੍ਹਦੀ ਹੁੰਦੀ ਸੀ?
ਪਹਿਲਾਂ ਤਾਂ ਸਕੂਲ ਦੇ ਵਿੱਚ ਛੇ ਘੰਟੇ ਤੋਂ ਬਾਅਦ ਜਾ ਕੇ ਮੈਂ ਮੈਨੂੰ ਆਸ ਸੀ ਕਿ ਮੈਂ ਰਾਤ ਨੂੰ ਪੜ੍ਹਦੀ ਸੀ ਤੇ ਰਾਤ ਨੂੰ ਮੈਂ ਤਿੰਨ ਚਾਰ ਘੰਟੇ ਪੜ੍ਹਦੀ ਸੀ।
ਚਾਹੂੰਗੀ ਕਿ ਜਿਹੜਾ ਟਾਈਮ ਉਹਨਾਂ ਨੂੰ ਲੋਟ ਲੱਗਦਾ, ਉਹ ਆਪਣੀ ਪੜ੍ਹਾਈ ਕਰ ਸਕਦੇ ਨੇ ਤੇ ਉਹ ਆਪਣਾ ਵੱਧ ਤੋਂ ਵੱਧ ਸਿਲੇਬਸ ਕਵਰ ਕਰਨ। ਜੇ ਆਪਾਂ ਰੋਜ਼ ਦੀ ਰੋਜ਼ ਥੋੜ੍ਹਾ ਥੋੜ੍ਹਾ ਕਰਾਂਗੇ ਤਾਂ ਆਪਣਾ ਪੂਰਾ ਸਿਲੇਬਸ ਕੰਪਲੀਟ ਹੋ ਜਾਂਦਾ। ਜੇ ਆਪਾਂ ਟਾਈਮ ਤੇ ਕਰਦੇ ਹਾਂ ਤਾਂ ਆਪਾਂ ਨੂੰ ਉਹ ਸਮਾਂ ਨਹੀਂ ਮਿਲ ਪਾਉਂਦਾ ਜੀ।
ਜਿਹੜੇ ਤੁਹਾਡੇ ਫਾਦਰ ਨੇ, ਉਹ ਕੀ ਕੰਮ ਕਰਦੇ ਨੇ?
ਮੇਰੇ ਫਾਦਰ ਨੇ ਜਿਹੜੇ ਜੀ, ਉਹ ਸ਼ਾਪਕੀਪਰ ਨੇ, ਉਹ ਪਰਚੂਨ ਦੀ ਦੁਕਾਨ ਚਲਾਉਂਦੇ ਨੇ।
ਟਿਊਸ਼ਨ ਵਗੈਰਾ ਵੀ ਰੱਖੀ ਸੀਗੀ ਤੁਸੀਂ?
ਨਹੀਂ ਜੀ, ਮੈਂ ਕੋਈ ਟਿਊਸ਼ਨ ਨਹੀਂ ਰੱਖੀ ਸੀ।
ਹਾਂਜੀ, ਕੀ ਨਾਮ ਆ ਜੀ?
ਪੁੱਛੋ ਜਨਾਬ।
ਮੈਂ ਸਰਪੰਚ ਅੰਮ੍ਰਿਤਪਾਲ ਸਿੰਘ ਜੀ।
ਅਮਰਪਾਲ ਜੀ, ਕਿਹੜਾ ਪਿੰਡ ਹੈ?
ਘੁੰਗਰਾਲੀ ਰਾਜਪੂਤਾ ਪਿੰਡ ਹੈ ਜੀ ਸਾਡਾ।
ਕੀ ਅੱਜ ਤੁਹਾਡੇ ਯਾਤਰਾ ਬੱਚੀ ਦੀ ਜਿਹੜੀ ਜੇਤੂ ਯਾਤਰਾ ਕੱਢੀ ਗਈ ਹੈ, ਕੀ ਕਹੋਗੇ ਉਹਦੇ ਬਾਰੇ?
ਅੱਜ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਪਿੰਡ ਦੀ ਬੱਚੀ ਅ, ਮਹਿਕਪ੍ਰੀਤ ਕੌਰ ਨੇ ਪਿੰਡ ਦਾ ਨਾਮ ਬਹੁਤ ਰੋ- ਵਧੀਆ ਰੌਸ਼ਨ ਕੀਤਾ ਜੀ, ਤੇ ਨਾਲ ਹੀ ਜਿਹੜੀ ਅੱਜ ਜੇਤੂ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਨਾਲ ਹੋਰ ਬੱਚਿਆਂ ਨੂੰ ਵੀ ਉਤਸ਼ਾਹ ਮਿਲੂਗਾ ਤੇ ਆਉਣ ਵਾਲੇ ਅਸੀਂ ਭਵਿੱਖ ਵਿੱਚ ਅ, ਬੱਚੀ ਦੇ ਨਾਲ ਖੜਦੇ ਹਾਂ ਤੇ
ਜੋ ਵੀ ਬੱਚਾ
ਜੋ
ਸਕੂਲ ਆ ਜਿਹੜਾ ਕਿੰਨੀਆਂ ਪ੍ਰਾਪਤੀਆਂ ਕਰ ਰਿਹਾ, ਸਕੂਲ ਨੂੰ ਕਿਵੇਂ ਦੇਖਦੇ ਹੋ?
ਸਕੂਲ ਨੇ ਜਦ ਤੋਂ ਹੈਡਮਾਸਟਰ ਹਰਦੀਪ ਸਿੰਘ ਘਈ ਜੀ ਆਏ ਨੇ, ਇਹਨਾਂ ਨੇ ਸਕੂਲ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ ਜੀ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਆਪਣੇ ਤਰਨਪ੍ਰੀਤ ਸੋਹਣ ਜੀ ਦਾ, ਜਿਨ੍ਹਾਂ ਨੇ ਸਕੂਲਾਂ ਵੱਲੋਂ ਧਿਆਨ ਕੀਤਾ ਤੇ ਸਕੂਲਾਂ ਦੀ ਨੁਹਾਰ ਬਦਲੀ ਜੀ।
ਬਸ।
ਸਰਪੰਚ ਸਾਹਿਬ, ਬੱਚੀ ਹੈ ਜਿਹੜੀ, ਇਹਦੀ ਐਮਬੀਸ਼ਨ ਹੈ ਕਿ ਉਹ ਡਾਕਟਰ ਬਣਨਾ ਚਾਹੁੰਦੀ ਆ, ਪਰ ਪਰਿਵਾਰ ਆਰਥਿਕ ਪੱਖੋਂ ਕੁਝ ਠੀਕ ਠਾਕ ਆ। ਕਿੰਨੀ ਕੁ ਤੁਸੀਂ ਇਹਦੀ ਹੈਲਪ ਕਰ ਸਕਦੇ ਹੋ?
ਸਾਡੇ ਤੋਂ ਜਿੰਨੀ ਵੀ ਪੰਚਾਇਤ ਪੱਖੋਂ ਅਸੀਂ ਪਾ- ਹੋਊਗੀ ਜੀ ਹੈਲਪ, ਅਸੀਂ ਜ਼ਰੂਰ ਕਰਾਂਗੇ ਜੀ। ਬਾਕੀ ਪਿੰਡ ਐਨ ਆਰ ਆਈ ਵੀਰ ਸਾਡੇ ਨਾਲ ਖੜੇ ਨੇ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ।
ਅੰਗਰ ਸਿੰਘ, ਕੀ ਹੈਗਾ ਸੀਗਾ ਅੱਜ ਬੇਟੀ ਦੀ ਜਿਹੜੀ ਯਾਤਰਾ ਕੱਢੀ ਗਈ ਆ?
ਹਾਂਜੀ, ਇਹ ਜਿਹੜੀ ਸਾਡੀ ਬੱਚੀ ਆ ਸਹਿਜਪ੍ਰੀਤ, ਮਹਿਕਪ੍ਰੀਤ, ਹਾਂ ਮਹਿਕਪ੍ਰੀਤ, ਇਹਨੇ ਸਾਡੇ ਪਿੰਡ ਦਾ ਬਹੁਤ ਨਾਂ ਰੌਸ਼ਨ ਕੀਤਾ, ਜੋ ਕਿਉਂਕਿ ਜਿਵੇਂ ਘੁੰਗਰਾਲੀ ਨੂੰ ਲੋਕ ਖੇਡਾਂ ਦੇ ਤੌਰ ਤੇ ਜਾਂ ਫੁੱਟਬਾਲ ਟੀਮ ਦੇ ਤੌਰ ਤੇ ਜਾਂ ਸਾਡੇ ਕੁਝ ਜਿਵੇਂ ਐਨ ਆਰ ਆਈ ਬਾਹਰ ਆਪਣੇ ਸਿਆਸਤ ਦੇ ਵਿੱਚ ਨੇ, ਉਹਨਾਂ ਦੇ ਨਾਂ ਬਹੁਤ ਨੇ।
ਮੈਂ।
ਉਸੇ ਤਰ੍ਹਾਂ ਅੱਜ ਬੱਚੀ ਨੇ ਸਾਡੇ ਪਿੰਡ ਦਾ ਇੰਨਾ ਕੁ ਨਾਂ ਰੌਸ਼ਨ ਕਰਤਾ ਵੀ ਸਾਨੂੰ ਉਸ ਤੇ ਬਹੁਤ ਵੱਡਾ ਮਾਣ ਆ। ਉਹਨੇ ਪੰਜਾਬ ਦੇ ਵਿੱਚੋਂ ਚੌਦਵਾਂ ਰੈਂਕ ਲੈ ਕੇ ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ ਤੇ ਅੱਜ ਅਸੀਂ ਉਸ ਦੇ ਸਨਮਾਨ ਵਾਸਤੇ ਪਿੰਡ ਦੇ ਵਿੱਚ ਅ, ਜੋ ਆਪਾਂ ਸਨਮਾਨ ਯਾਤਰਾ ਕਰ ਰਹੇ ਹਾਂ ਤੇ ਸਾਡੇ ਪਿੰਡ ਨੇ ਬਹੁਤ ਹੀ ਉਸ ਤੇ ਮਾਣ ਕੀਤਾ ਹੈ ਤੇ ਉਸ ਦਾ ਸਤਿਕਾਰ ਕੀਤਾ ਹੈ।
ਜਿਵੇਂ ਜਿਹੜੀ ਬੱਚੀ ਇਹ ਰੈਂਕ ਪ੍ਰਾਪਤ ਕੀਤਾ ਇਹਨੇ, ਪਿੰਡ ਵੱਲੋਂ ਬੱਚੀ ਦੀ ਕੋਈ ਜਾਂ ਪਰਿਵਾਰ ਦੀ ਜਾਂ ਬੱਚੀ ਦੀ ਕੋਈ ਮਦਦ ਕੀਤੀ ਜਾਊਗੀ?
ਹਾਂਜੀ, ਸਾਡਾ ਪਿੰਡ ਜਿਹੜਾ ਬੱਚਾ ਜਾਣੀ ਲਾਇਕ ਆ ਜੀ, ਉਸ ਦੀ ਮਦਦ ਵਾਸਤੇ ਹਮੇਸ਼ਾ ਖੜਾ। ਸਾਡੇ ਐਨ ਆਰ ਆਈ ਪੰਚਾਇਤ ਖੜੀ ਆ, ਸਾਡੇ ਸਰਪੰਚ ਸਾਹਿਬ, ਸਾਰਾ ਪਿੰਡ ਉਸ ਦੇ ਨਾਲ ਖੜਾ। ਜਦ ਕਦੇ ਵੀ ਉਸ ਨੂੰ ਕੋਈ ਜ਼ਰੂਰਤ ਹੋਊ ਤਾਂ ਸਾਰਾ ਪਿੰਡ ਉਸ ਦੇ ਨਾਲ ਖੜੂਗਾ, ਕਿਸੇ ਚੀਜ਼ ਪੱਖੋਂ ਵੀ।
Thank you. ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਹਾਂਜੀ, ਮੈਂ ਹੈਡਮਾਸਟਰ ਅ, ਗੁਰਦੀਪ ਕੁਮਾਰ, ਸਰਕਾਰੀ ਹਾਈ ਸਕੂਲ ਘੁੰਗਰਾਲੀ ਰਾਜਪੂਤਾਂ।
ਅੱਜ ਮੈਨੂੰ ਬਹੁਤ ਹੀ ਖੁਸ਼ੀ ਅਤੇ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਸਕੂਲ ਦੀ ਵਿਦਿਆਰਥਣ ਮਹਿਕਪ੍ਰੀਤ ਕੌਰ, ਜਿਸ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੀ ਦਸਵੀਂ ਜਮਾਤ ਦੀ ਮੈਰਿਟ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਚੌਦ੍ਹਵਾਂ ਰੈਂਕ ਅਤੇ ਸਾਡੇ ਖੰਨਾ ਹਲਕੇ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਕੇ ਸਾਡੇ ਸਕੂਲ ਦਾ, ਇਹਨਾਂ ਆਪਣੇ ਇਹਨਾਂ ਨੇ ਆਪਣੇ ਮਾਪਿਆਂ ਦਾ ਔਰ ਸਾਡੇ ਪਿੰਡ ਪਿੰਡ ਦਾ ਪੂਰਾ ਜੋ ਨਾਮ ਹੈਗਾ ਇਲਾਕੇ 'ਚ ਰੋਸ਼ਨ ਕੀਤਾ, ਉਹ ਪੂਰੀ ਵਧਾਈ ਦੀ ਪਾਤਰ ਆ। ਉਸਨੇ ਬੱਚੀ ਨੇ ਆਪਣੀ ਅਣਥੱਕ ਮਿਹਨਤ ਦੇ ਨਾਲ ਇੱਕ ਇਲਾਕੇ ਦੇ ਵਿੱਚ ਇੱਕ ਆਪਣਾ ਅਲੱਗ ਤੋਂ ਮਕਾਮ ਬਣਾਇਆ ਤੇ ਇਹਦੇ ਵਿੱਚ ਜਿੱਥੇ ਇਸ ਵਿਦਿਆਰਥੀ ਦੀ ਮਿਹਨਤ ਆ, ਉੱਥੇ ਮੇਰੇ ਸਕੂਲ ਦੇ ਪੂਰੇ ਅਧਿਆਪਕਾਂ ਨੇ ਦਿਨ ਰਾਤ ਇੱਕ ਕਰਕੇ ਆਪਣੀ ਮਿਹਨਤ ਦੇ ਨਾਲ ਇਸ ਬੱਚੀ ਨੂੰ ਗਾਈਡਲਾਈਨਸ ਦਿੱਤੀਆਂ ਨੇ, ਜਿਸ ਦੀ ਬਦੌਲਤ ਅੱਜ ਸਾਨੂੰ ਇਹ ਦਿਨ ਆ ਜਿਹੜਾ ਸੁਭਾਗਿਆ ਭਰਿਆ ਸਾਨੂੰ ਪ੍ਰਾਪਤ ਹੋਇਆ।
ਜੇਤੂ ਯਾਤਰਾ ਕੱਢੀ ਜਾ ਰਹੀ ਆ, ਕਿੰਨਾ ਕੁ ਉਤਸ਼ਾਹ ਮਿਲ ਰਿਹਾ ਤੇ ਪੜਾਅ ਪੜਾਅ ਤੇ ਬੱਚੀ ਦਾ ਸਨਮਾਨ ਕੀਤਾ ਜਾ ਰਿਹਾ?
ਅੱਜ ਜੋ ਜੇਤੂ ਯਾਤਰਾ ਕੱਢੀ ਜਾ ਰਹੀ ਆ, ਮੇਰੇ ਸਮੂਹ ਨਗਰ ਨਿਵਾਸੀ ਘੁੰਗਰਾਲੀ ਰਾਜਪੂਤਾਂ, ਮੇਰੀ ਪੰਚਾਇਤ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਜਿਹੜਾ ਪ੍ਰੋਗਰਾਮ ਉਲੀਕਿਆ। ਅਸੀਂ ਪਿੰਡ ਦੇ ਵਿੱਚ ਇਸ ਬੱਚੀ ਦੇ ਮਾਨ ਸਨਮਾਨ ਦੇ ਵਿੱਚ ਅੱਜ ਇੱਕ ਜੇਤੂ ਯਾਤਰਾ ਕੱਢ ਰਹੇ ਹਾਂ। ਇਸ ਦੇ ਵਿੱਚ ਪੂਰੇ ਪਿੰਡ ਵਾਸੀਆਂ ਦੇ ਵਿੱਚ ਪੂਰਨ ਉਤਸ਼ਾਹ ਹੈਗਾ। ਲੋਕੀ ਘਰਾਂ ਤੋਂ ਬਾਹਰ ਆ ਕੇ ਬੱਚੇ ਨੂੰ ਸਨਮਾਨ ਦੇ ਰਹੇ ਨੇ, ਆਪਣਾ ਪਿਆਰ ਦੇ ਰਹੇ ਨੇ ਤੇ ਇਸ ਦੇ ਨਾਲ ਹੋਰ ਬੱਚਿਆਂ ਨੂੰ ਵੀ ਸਿੱਖਿਆ ਮਿਲ ਰਹੀ ਆ ਕਿ ਅੱਜ ਜੇ ਬੱਚੀ ਮੈਰਿਟ ਦੇ ਵਿੱਚ ਆਈ ਹੈ ਤਾਂ ਕੱਲ੍ਹ ਅਸੀਂ ਵੀ ਆਵਾਂਗੇ ਤੇ ਇਸ ਪਿੰਡ ਦਾ ਨਾਮ ਰੋਸ਼ਨ ਕਰਾਂਗੇ।
ਇਸ ਮੌਕੇ ਬੱਚੀ ਮਹਿਕਪ੍ਰੀਤ ਕੌਰ ਦੇ ਮਾਤਾ-ਪਿਤਾ, ਦਾਦਾ-ਦਾਦੀ ਅਤੇ ਪਰਿਵਾਰਕ ਮੈਂਬਰ ਵੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਕੁਲਦੀਪ ਸਿੰਘ ਬਰਮਾਲੀਪੁਰ ਦੀ ਰਿਪੋਰਟ।